ਹਾਂ ਵੀ ਜੱਸੀ, ਆ ਈ ਗਿਆ ਅਮਰੀਕਾ ਫਿਰ, ਹੈਂ? ਚੱਲ ਥੱਕ ਗਿਆ ਹੋਏਂਗਾ, ਕੋਈ ਨਹੀਂ, ਆਰਾਮ ਕਰ ਲਾ।
ਹਾਂਜੀ ਭਾਜੀ, ਕੋਈ ਗੱਲ ਨਹੀਂ, ਠੀਕ ਆ।
ਕੱਲ੍ਹ ਨੂੰ ਤੈਨੂੰ ਦਿਖਾਨੇ ਆਂ ਅਮਰੀਕਾ ਮਾੜਾ ਮੋਟਾ।
ਹਾਂਜੀ, ਠੀਕ ਆ ਭਾਜੀ।
ਜੱਸੀ, ਮੈਂ ਤੇਰੀ ਜੌਬ ਪੱਕੀ ਕਰਤੀ ਗੈਸ ਸਟੇਸ਼ਨ ਤੇ। ਉੱਥੇ ਹੁਣ ਜੀ ਲਾ ਕੇ ਕੰਮ ਕਰੀਂ, ਨਾਲੇ ਕਿਸੇ ਦੀਆਂ ਗੱਲਾਂ ਗੁੱਲਾਂ 'ਚ ਨਾ ਆਈਂ, ਇੱਥੇ ਲੋਕੀ ਚੱਕਦੇ ਬਹੁਤ ਆ।
ਹਾਂਜੀ ਭਾਜੀ, ਮੈਂ ਪੂਰਾ ਜੀ ਲਾ ਕੇ ਕੰਮ ਕਰੂੰਗਾ, ਤੁਸੀਂ ਫਿਕਰ ਨਾ ਕਰੋ।
ਮਾੜਾ ਜਿਹਾ ਬਚ ਕੇ ਰਹੀਂ, ਇੱਥੇ ਨਾਲ ਦੀ ਮੰਡੀਰ ਪੁੱਠੀਆਂ ਸਲਾਹਾਂ ਬਹੁਤ ਦਿੰਦੀ ਆ ਤੇ 1-2 ਡਾਲਰ ਪਿੱਛੇ ਜੌਬ ਛੱਡ ਦਿੰਦੇ ਨੇ।
ਭਾਜੀ, ਤੁਸੀਂ ਟੈਨਸ਼ਨ ਨਾ ਲਓ, ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ ਕਰੂੰਗਾ। ਹੁਣ ਤੁਹਾਨੂੰ ਤਾਂ ਸਾਰਾ ਕੁਝ ਪਤਾ ਇੱਥੋਂ ਦਾ।
ਲੈ ਵੀ ਜੱਸੀ, ਤੈਨੂੰ ਹੁਣ ਕੁਛ ਮਹੀਨਿਆਂ ਤੱਕ ਕਾਰ ਦਾ ਲਾਇਸੈਂਸ ਮਿਲ ਜਾਣਾ, ਪਰ ਆਹ ਕਮਲੀ ਮੰਡੀਰ ਦੀਆਂ ਗੱਲਾਂ 'ਚ ਨਾ ਆਈਂ। ਇਹ ਕਈ ਤਾਂ ਹੁਣ ਬਿਨਾਂ ਲਾਇਸੈਂਸ ਤੋਂ ਹੀ ਚਲਾਈ ਫਿਰਦੇ ਨੇ, ਜਿੱਦਣ ਫੜੇ ਗਏ ਨਾ, ਉਦਣ ਇਹਨਾਂ ਨੂੰ ਪਤਾ ਲੱਗੂ।
ਠੀਕ ਹੈ ਭਾਜੀ, ਜਿੱਦਾਂ ਤੁਹਾਨੂੰ ਠੀਕ ਲੱਗੇ।
ਨਾਲੇ ਨਾ ਆਪਾਂ 4-5 ਹਜ਼ਾਰ ਦੀ ਕੋਈ ਪੁਰਾਣੀ ਕਾਰ ਲੈ ਲੈਣੀ ਆ। ਐਵੇਂ ਨਵੀਂ ਕਾਰ ਲੈ ਕੇ ਉਹਦੀ ਪੇਮੈਂਟ ਸ਼ੁਰੂ ਕਰਨ ਦਾ ਕੀ ਫਾਇਦਾ? ਤੇਰੇ ਕੋਲ ਚਾਰ ਪੈਸੇ ਜੁੜ ਜਾਣਗੇ, ਬਾਅਦ ਚੋਂ ਲੈ ਲਈਂ ਜਦੋਂ ਜੁੜ ਗਏ।
ਕੋਈ ਨਹੀਂ ਭਾਜੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਜਿੱਦਾਂ ਕਹੋਗੇ ਮੈਂ ਉਦਾਂ ਹੀ ਕਰੂੰਗਾ। ਹੁਣ ਤੁਹਾਨੂੰ ਤਾਂ ਸਾਰਾ ਕੁਝ ਪਤਾ ਇੱਥੋਂ ਦਾ।
ਹਾਂ ਜੱਸੀ, ਕਿੱਦਾਂ ਫਿਰ?
ਹਾਂਜੀ ਭਾਜੀ।
ਆਹ ਜੌਬ ਤੇ ਹੁਣ ਸਾਲ ਡੇਢ ਸਾਲ ਟਿਕ ਕੇ ਕੰਮ ਕਰੀਂ, ਨਾਲੇ ਤਾਂ ਤੇਰੇ ਸਾਰੇ ਪੈਸੇ ਲਹਿ ਜਾਣਗੇ ਤੇ ਨਾਲੇ ਤੇਰੇ ਚਾਰ ਪੈਸੇ ਜੁੜ ਜਾਣਗੇ, ਤੇ ਫਿਰ ਉਦੂੰ ਬਾਅਦ ਆਪਾਂ ਟਰੱਕ ਦਾ ਲਾਇਸੈਂਸ ਲੈਨੇ ਆਂ, ਫਿਰ ਤੇਰਾ ਕੰਮ ਸੈੱਟ ਆ।
ਭਾਜੀ, ਤੁਸੀਂ ਫਿਕਰ ਨਾ ਕਰੋ ਭਾਜੀ, ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ ਕਰੂੰਗਾ। ਹੁਣ ਤੁਹਾਨੂੰ ਤਾਂ ਸਾਰਾ ਕੁਝ ਇੱਥੋਂ ਦਾ ਪਤਾ ਆ ਭਾਜੀ, ਮੇਰੀ ਡੋਰ ਬਸ ਤੁਹਾਡੇ ਹੱਥਾਂ 'ਚ ਹੀ ਆ, ਬਸ ਮੈਨੂੰ ਇੱਥੇ ਸੈਟਲ ਕਰ ਦਿਓ ਭਾਜੀ।
ਓ ਜੱਸੀ, ਮੈਂ ਤੈਨੂੰ ਸਮਝਾਇਆ ਸੀ ਬਿਨਾਂ ਲਾਇਸੈਂਸ ਤੋਂ ਗੱਡੀ ਨਹੀਂ ਚਲਾਣੀ, ਇਲੀਗਲ ਆ, ਆਹ ਤੂੰ ਫੇਰ ਗੱਡੀ ਚਲਾ ਕੇ ਆਇਆ।
ਉਹ ਭਾਜੀ, ਕੁਛ ਨਹੀਂ ਹੁੰਦਾ, ਆਹ ਸਾਰੇ ਬਿਨਾਂ ਲਾਇਸੈਂਸ ਤੋਂ ਐਵੇਂ ਗੱਡੀਆਂ ਲਈ ਫਿਰਦੇ ਨੇ, ਕੋਈ ਨਹੀਂ ਇੱਥੇ ਪੁੱਛਦਾ। ਤੁਹਾਨੂੰ ਕੁਛ ਨਹੀਂ ਪਤਾ ਭਾਜੀ, ਚੱਲਦਾ ਸਭ ਕੁਛ, ਫਿਕਰ ਨਾ ਕਰੋ ਤੁਸੀਂ।
ਲੈ ਵੀ ਜੱਸੀ, ਹੁਣ ਤੇਰਾ ਲਾਇਸੈਂਸ ਬਣ ਗਿਆ। ਮੈਂ ਨਾ 4-5 ਹਜ਼ਾਰ ਦੀ ਇੱਕ ਪੁਰਾਣੀ ਗੱਡੀ ਦੇਖੀ ਆ, ਤੇਰੇ ਲਈ ਵਧੀਆ ਰਹੂ, ਉਹ ਲੈ ਲੈਨੇ ਆਂ।
ਉਹ ਭਾਜੀ, ਪੁਰਾਣੀ ਪੁਰੂਣੀ ਗੱਡੀ ਲੈਣ ਦਾ ਕੀ ਫਾਇਦਾ, ਨਵੀਂ ਗੱਡੀ ਚੱਕਾਂਗੇ, ਜਾਂ ਡੌਜ ਚਾਰਜਰ ਤੇ ਜਾਂ ਫੋਰਡ ਮਸਟੈਂਗ, ਫੇਰ ਦੇਖੀਂ ਚੜ੍ਹਾਈ ਕਿੱਦਾਂ ਹੁੰਦੀ ਆ। ਤੁਹਾਨੂੰ ਕੁਛ ਨਹੀਂ ਪਤਾ ਭਾਜੀ, ਨਵੀਂ ਗੱਡੀਆਂ ਦਾ ਹੀ ਫਾਇਦਾ ਆ, ਪੁਰਾਣੀ ਗੱਡੀਆਂ 'ਚ ਕੀ ਰੱਖਿਆ, ਐਵੇਂ ਟੁੱਟ ਭੱਜ ਹੀ ਆ।
ਉਹ ਨਵੀਂ ਗੱਡੀ ਦਾ ਖਰਚਾ ਜ਼ਰੂਰੀ ਆ ਆਪਦੇ ਸਿਰ ਚਾੜ੍ਹਨਾ? ਉਦਾਂ ਵੀ ਤੇਰੀ ਕਿਹੜਾ ਬਾਹਲੀ ਚੱਲਣੀ ਆ।
ਉਹ ਭਾਜੀ, ਤੁਹਾਨੂੰ ਨਹੀਂ ਪਤਾ, ਪੇਮੈਂਟ ਦਾ ਮੈਂ ਆਪੇ ਹੀਲਾ ਕਰ ਲੈਣਾ। ਨਵੀਂ ਗੱਡੀ ਦਾ ਸਵਾਦ ਅਲੱਗ ਹੀ ਹੁੰਦਾ ਆ, ਟੈਨਸ਼ਨ ਨਾ ਲਓ ਤੁਸੀਂ।
ਜੱਸੀ, ਤੇਰੇ ਬੌਸ ਦਾ ਮੈਨੂੰ ਫੋਨ ਆਇਆ ਸੀ ਵੀ ਤੂੰ ਕੰਮ ਛੱਡ ਕੇ ਆ ਗਿਆ। ਕੀ ਗੱਲ ਹੋ ਗਈ? ਤੈਨੂੰ ਮੈਂ ਕਿਹਾ ਸੀ ਟਿਕ ਕੇ ਕੰਮ ਕਰੀਂ।
ਤੇ ਭਾਜੀ, ਛੱਡਣਾ ਹੀ ਆ। ਆਹ ਨਾਲ ਦਾ ਮੇਰਾ ਕੰਮ ਛੱਡ ਕੇ ਦੂਜੇ ਸਟੋਰ ਤੇ ਲੱਗ ਗਿਆ ਤੇ ਨਾਲ ਦੇ ਸਟੋਰ ਵਾਲੇ ਨੇ ਉਹਨੂੰ 1 ਡਾਲਰ ਪਰ ਘੰਟੇ ਦੇ ਜ਼ਿਆਦਾ ਪੇ ਕੀਤੇ ਆ ਤੇ ਅਗਲਾ ਤਾਂ ਮੇਰੇ ਤੋਂ ਜ਼ਿਆਦਾ ਪੈਸੇ ਬਣਾਉਣ ਲੱਗ ਗਿਆ। ਤੁਹਾਨੂੰ ਭਾਜੀ ਕੁਛ ਨਹੀਂ ਪਤਾ ਵੀ ਆਹ ਸਟੋਰ ਵਾਲੇ ਕੀ ਕਰਦੇ ਨੇ।
ਆਹੋ, ਬਸ ਤੈਨੂੰ ਹੀ ਪਤਾ ਸਾਰਾ ਕੁਛ। ਜਦੋਂ ਚਾਰ ਪੈਸੇ ਨਾ ਜੁੜੇ, ਫਿਰ ਤੈਨੂੰ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗੂ।
ਉਹ ਭਾਜੀ, ਪੈਸੇ ਮੈਂ ਸਭ ਜੋੜ ਲੈਣੇ ਆ, ਤੁਹਾਨੂੰ ਨਹੀਂ ਪਤਾ। ਹੁਣ ਦੇਖੀ ਚੱਲਿਓ ਮੈਂ ਕੀ ਕਰਦਾ। ਪੈਸੇ ਦੀਆਂ ਤਾਂ ਮੈਂ ਝੜੀਆਂ ਲਾ ਦੂੰ, ਦੇਖੀ ਚੱਲੋ ਬਸ।
ਦੇਖੀਂ ਆਪ ਨਾ ਝੜ ਜੀਂ ਕਿਤੇ।